Bhraava Di Hatti channel ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਨੂੰ ਐਂਡ ਤੱਕ ਦੇਖੋ। ਨਵੇਂ ਨਵੇਂ ਰੰਗਾਂ ਤੇ ਡਿਜ਼ਾਈਨਾਂ ਦੇ ਵਿੱਚ ਪੈਂਟਾਂ ਸ਼ਰਟਾਂ ਦੀ ਵੈਰਾਈਟੀ ਜੀ। ਜਿਵੇਂ ਆਪਾਂ ਕਹਿੰਦੇ ਹਾਂ ਵਿਆਹ ਸ਼ਾਦੀਆਂ ਦੇ ਵਿੱਚ ਲੈਣ ਦੇਣ ਵਾਸਤੇ ਵੈਰਾਈਟੀ ਜਾਂ ਕੋਈ ਵਧੀਆ ਵੈਰਾਈਟੀ ਲੈਣੀ ਹੋਵੇ ਤਾਂ ਪੈਂਟਾਂ ਸ਼ਰਟਾਂ ਬਹੁਤ ਮਾਈਲ ਦੀਆਂ ਪਹੁੰਚ ਚੁੱਕੀਆਂ ਨੇ ਜੀ। ਆਹ ਦੇਖੋ ਜੀ, ਪੈਂਟ ਸ਼ਰਟ 120 ਰੁਪਿਆਂ ਦੇ ਵਿੱਚ ਪੈਂਟ ਸ਼ਰਟ ਹੈ ਜੀ ਇਹ। ਜਿਵੇਂ ਆਪਾਂ ਵਿਆਹ ਸ਼ਾਦੀ 'ਚ ਕਹਿੰਦੇ ਹਾਂ ਲੈਣ ਦੇਣ ਵਾਸਤੇ ਲਾਉਣੀ ਹੈ, ਖੇਸਾਂ ਕੱਪੜਿਆਂ ਦੀ ਥਾਂ ਤੇ ਲਾਉਣੀਆਂ ਨੇਗੀਆਂ। 120 ਰੁਪਿਆਂ ਦੇ ਵਿੱਚ ਪੈਂਟ ਸ਼ਰਟ Bhraava Di Hatti ਦੇ ਉੱਤੇ ਜੀ, ਭਾਰੀ ਸੇਲ ਮੇਲੇ ਦੇ ਉੱਤੇ। ਰੰਗ ਤੇ ਡਿਜ਼ਾਈਨ ਇਹਦੇ ਵਿੱਚ ਬਹੁਤ ਪਹੁੰਚ ਚੁੱਕੇ ਨੇਗੇ। ਜਿੰਨੀਆਂ ਮਰਜ਼ੀ ਲੈ ਸਕਦੇ ਹੋ ਵਿਆਹ ਵਾਸਤੇ, ਕਹਿੰਦੇ ਲੈਣ ਦੇਣ ਵਾਸਤੇ ਲਾਉਣੀ ਹੋਵੇ 20, 30, 50 ਪੈਂਟਾਂ ਸ਼ਰਟਾਂ ਜਿੰਨੀਆਂ ਮਰਜ਼ੀ ਲੈਣੀਆਂ ਉਹ ਲੈ ਸਕਦੇ ਆ ਜੀ। ਇਹ ਸਿਰਫ 120 ਰੁਪਿਆਂ ਦੇ ਵਿੱਚ ਪੈਂਟ ਸ਼ਰਟ ਹੈ ਜੀ ਇਹ। ਵਿਆਹ ਸ਼ਾਦੀ 'ਚ ਲੈਣ ਦੇਣ ਵਾਲੀ ਵੈਰਾਈਟੀ 120 ਰੁਪਿਆਂ ਦੇ ਵਿੱਚ ਪੈਂਟ ਸ਼ਰਟ। Bhraava Di Hatti ਦੇ ਉੱਤੇ ਜੀ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। Bhraava Di Hatti ਦੇ ਉੱਤੇ ਭਾਰੀ ਸੇਲ ਮੇਲੇ ਦੇ ਉੱਤੇ ਬਹੁਤ ਪੈਂਟਾਂ ਸ਼ਰਟਾਂ ਪਹੁੰਚ ਚੁੱਕੀਆਂ ਇਹਦੇ ਵਿੱਚ ਜੀ। ਬਹੁਤ ਰੰਗਾਂ ਦੇ ਵਿੱਚ ਤੇ ਡਿਜ਼ਾਈਨਾਂ ਦੇ ਵਿੱਚ ਮਾਲ ਆ ਗਿਆ ਜੀ ਇਹਦੇ ਵਿੱਚ। Bhraava Di Hatti ਨੇੜੇ ਦਰਸ਼ਨ ਡੇਅਰੀ ਮੌੜ ਮੰਡੀ ਭਾਰੀ ਸੇਲ ਮੇਲਾ ਚੱਲ ਰਿਹਾ ਜੀ। ਭਾਰੀ ਸੇਲ ਮੇਲੇ ਦੇ ਉੱਤੇ ਜੀ ਪੈਂਟਾਂ ਸ਼ਰਟਾਂ ਦੀ ਵੈਰਾਈਟੀ। ਇਹ ਤੋਂ ਹੋਰ ਉੱਚ ਕੁਆਲਿਟੀ ਦੇ ਵਿੱਚ ਪੈਂਟ ਸ਼ਰਟ 150 ਰੁਪਏ ਦੇ ਵਿੱਚ ਹੈ ਜੀ ਇਹ। ਮਾਰਕੀਟ 'ਚ ਵਿਕੇ ਇਹ 250 ਦੀ, ਵਿਕੇ 300 ਦੀ, ਸਾਡਾ ਰੇਟ ਹੈ 150 ਰੁਪਈਆ ਜੀ ਇਹ। 150 ਰੁਪਏ ਦੇ ਵਿੱਚ ਪੈਂਟ ਸ਼ਰਟ ਦੀ ਵੈਰਾਈਟੀ ਜੀ। ਉਦੋਂ ਬਹੁਤ ਵਧੀਆ ਕੁਆਲਿਟੀ ਦੇ ਉੱਤੇ ਕੱਪੜਾ ਜੀ। ਜਿਵੇਂ ਆਪਾਂ ਕਹਿੰਦੇ ਚੰਗਾ ਲੈਣ ਦੇਣ ਲੈਣਾ, ਕੋਈ ਵਧੀਆ ਕੁਆਲਿਟੀ ਤੇ ਲੈਣਾ ਹੈਗਾ ਤਾਂ 150 ਰੁਪਏ ਦੇ ਵਿੱਚ ਪੈਂਟ ਸ਼ਰਟ ਹੈ ਜੀ ਇਹ। ਹਰ ਇੱਕ ਕਿਸਮ ਦੀਆਂ ਪੈਂਟਾਂ ਸ਼ਰਟਾਂ ਦੇ ਵਿੱਚ ਬਹੁਤ ਰੰਗ ਡਿਜ਼ਾਈਨ ਪਹੁੰਚ ਚੁੱਕੇ ਆ ਜੀ। 150 ਰੁਪਏ ਦੀ ਪੈਂਟ ਸ਼ਰਟ ਵਿਆਹ ਸ਼ਾਦੀਆਂ ਦੇ ਵਿੱਚ ਲੈਣ ਦੇਣ ਵਾਲੀ ਵੈਰਾਈਟੀ ਜੀ। ਬਹੁਤ ਹੀ ਵਧੀਆ ਕੁਆਲਿਟੀ ਦੇ ਵਿੱਚ ਹੈ ਜੀ ਕੱਪੜਾ ਇਹ। ਬਹੁਤ ਰੰਗਾਂ ਤੇ ਡਿਜ਼ਾਈਨਾਂ 'ਚ ਮਾਲ ਪਹੁੰਚ ਚੁੱਕਿਆ ਜੀ। Bhraava Di Hatti ਦੇ ਉੱਤੇ ਜੀ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। Bhraava Di Hatti ਨੇੜੇ ਦਰਸ਼ਨ ਡੇਅਰੀ ਮੌੜ ਮੰਡੀ ਭਾਰੀ ਸੇਲ ਮੇਲਾ, ਭਾਰੀ ਸੇਲ ਮੇਲੇ ਦੇ ਉੱਤੇ ਜੀ। ਇਸ ਤੋਂ ਹੋਰ ਉੱਚ ਕੁਆਲਿਟੀ ਦੇ ਵਿੱਚ ਜੀ, ਵਧੀਆ ਕੁਆਲਿਟੀ ਦੇ ਵਿੱਚ, ਜਿਵੇਂ ਆਪਾਂ ਕਹਿੰਦੇ ਹਾਂ ਜਮਾਂ ਵੀ ਵਧੀਆ ਥਾਂ ਤੇ ਲੈਣ ਦੇਣ ਲਾਉਣਾ ਹੈਗਾ। ਤੇ ਇਹ ਸਿਲਾਈ ਕਰਕੇ ਪਾਉਣ ਵਾਲੇ ਕੱਪੜੇ ਪੂਰੇ ਵਧੀਆ ਇਹ। ਇਹਦਾ ਰੇਟ ਹੈਗਾ 250 ਰੁਪਏ ਦੀ ਪੈਂਟ ਸ਼ਰਟ ਜੀ ਇਹ। 250 ਰੁਪਏ ਦੇ ਵਿੱਚ ਵਧੀਆ ਡੋਨੀਅਰ ਦੀ ਪੈਂਟ ਸ਼ਰਟ ਹੈ ਜੀ ਇਹ। 250 ਰੁਪਏ ਦੇ ਵਿੱਚ ਪੈਂਟ ਸ਼ਰਟ।
ਵਿਆਹ ਸ਼ਾਦੀਆਂ ਵਾਲੀ ਕੁਆਲਿਟੀ ਹੈ ਜੀ, ਬਿਲਕੁਲ ਵਧੀਆ ਕੁਆਲਿਟੀ ਦੇ ਉੱਤੇ ਹੈ ਜੀ। 250 ਰੁਪਏ ਦੇ ਵਿੱਚ ਪੈਂਟ ਸ਼ਰਟ, ਪੈਕ ਕੀਤੀ ਕਤਾਈ ਪੈਂਟ ਸ਼ਰਟ ਹੈ ਜੀ ਇਹ 250 ਰੁਪਏ ਦੇ ਵਿੱਚ। Bhraava Di Hatti ਦੇ ਉੱਤੇ ਜੀ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। Bhraava Di Hatti ਦੇ ਉੱਤੇ ਜੀ ਬਹੁਤ ਹੀ ਕੁਆਂਟੀਟੀ ਦੇ ਵਿੱਚ ਪੈਂਟਾਂ ਸ਼ਰਟਾਂ ਸਾਰੇ ਮੇਲ ਦੀਆਂ ਪਹੁੰਚ ਚੁੱਕੀਆਂ ਨੇ ਜੀ। ਵਿਆਹ ਸ਼ਾਦੀ ਦੇ ਸੀਜ਼ਨ ਦੇ ਵਿੱਚ ਸਪੈਸ਼ਲ 10,000 ਰੁਪਏ ਦੀ ਕੱਪੜੇ ਦੀ ਖਰੀਦ ਕਰਨ ਦੇ ਉੱਤੇ ਟਰਾਲੀ ਬੈਗ ਬਿਲਕੁਲ ਫ੍ਰੀ ਦਿੱਤਾ ਜਾ ਰਿਹਾ ਜੀ। 10,000 ਦੀ ਕੱਪੜੇ ਦੀ ਖਰੀਦ ਦੇ ਉੱਤੇ ਟਰਾਲੀ ਬੈਗ ਬਿਲਕੁਲ ਫ੍ਰੀ ਦਿੱਤਾ ਜਾ ਰਿਹਾ ਹੈਗਾ। ਹੋਰ ਇਹ ਤੋਂ ਉੱਚ ਕੁਆਲਿਟੀ ਦੇ ਵਿੱਚ ਹੈ ਜੀ, ਬਿਮਲ ਮਿੱਲ ਦੀ ਹੈ ਜੀ। ਦੇਖੋ ਇਹ ਬਾਜ਼ਾਰ 'ਚ ਵਿਕੇ 500 ਦੀ, ਵਿਕੇ 600 ਦੀ, ਸਾਡਾ ਰੇਟ ਹੈ ਇਹਦਾ 300 ਰੁਪਿਆ। 300 ਰੁਪਏ ਦੇ ਵਿੱਚ Bhraava Di Hatti ਦੇ ਉੱਤੇ ਜੀ ਪੂਰੇ ਵਧੀਆ ਕੁਆਲਿਟੀ ਦੇ ਵਿੱਚ ਕੱਪੜਾ ਜੀ ਇਹ, ਸਿਲਾਈ ਕਰਕੇ ਪਾਉਣ ਵਾਲੇ ਕੱਪੜੇ ਉੱਤੇ ਹੈ ਜੀ। 300 ਰੁਪਏ ਦੇ ਵਿੱਚ ਪੈਂਟ ਸ਼ਰਟ Bhraava Di Hatti ਦੇ ਉੱਤੇ ਜੀ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਭਾਰੀ ਸੇਲ ਮੇਲੇ ਦੇ ਉੱਤੇ ਜੀ ਬਹੁਤ ਹੀ ਰੰਗਾਂ ਤੇ ਡਿਜ਼ਾਈਨਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਜੀ। ਇਹ ਬਿਮਲ ਮਿੱਲ ਦੀ ਪੈਂਟ ਸ਼ਰਟ ਹੈਗੀ, ਸਿਰਫ 300 ਰੁਪਏ ਦੇ ਵਿੱਚ ਕਰਤੀ ਇਹ Bhraava Di Hatti ਦੇ ਉੱਤੇ ਜੀ। ਬਹੁਤ ਸੋਹਣੀ ਕੁਆਲਿਟੀ ਦੇ ਵਿੱਚ ਕੱਪੜਾ ਹੈਗਾ। ਜਿਵੇਂ ਆਪਾਂ ਚੰਗੇ ਥਾਂ ਤੇ ਲੈਣ ਦੇਣ ਲੈਣਾ, ਕੋਈ ਸਪੈਸ਼ਲ ਵਧੀਆ ਵਾਸਤੇ ਲੈਣਾ ਹੈਗਾ ਜਾਂ ਸਿਲਾਈ ਕਰਨ ਵਾਸਤੇ ਲੈਣੀਆਂ ਨੇ, ਤਾਂ ਬਹੁਤ ਹੀ ਵਧੀਆ ਕੁਆਲਿਟੀ ਦੇ ਵਿੱਚ ਕੱਪੜਾ ਜੀ ਇਹ। Bhraava Di Hatti ਦੇ ਉੱਤੇ ਜੀ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। Bhraava Di Hatti ਤੇ ਭਾਰੀ ਸੇਲ ਮੇਲੇ ਦੇ ਉੱਤੇ ਜੀ ਬਹੁਤ ਕੁਆਂਟੀਟੀ 'ਚ ਮਾਲ ਪਹੁੰਚ ਚੁੱਕਿਆ ਹੈ। ਇੱਕ ਨਾਲ ਦੇ ਚਾਹੇ 10-10 20-20 ਪੈਂਟਾਂ ਸ਼ਰਟਾਂ ਜਿੰਨੀਆਂ ਮਰਜ਼ੀ ਲੈ ਸਕਦੇ ਹੋ ਇਹਦੇ ਵਿੱਚ ਭਾਰੀ ਸੇਲ ਮੇਲੇ ਦੇ ਉੱਤੇ ਜੀ। ਕੁਆਲਿਟੀ ਦੇ ਵਿੱਚ ਜੀ ਰੈਮੰਡ ਮਿੱਲ ਦੀ ਪੈਂਟ ਸ਼ਰਟ, ਜਿਵੇਂ ਆਪਾਂ ਕਹਿੰਦੇ ਘਰੇ ਸਿਲਾਈ ਕਰਨ ਵਾਸਤੇ ਲੈ ਕੇ ਆਉਣੀ ਹੈ, ਇਹਦਾ ਰੇਟ ਹੈਗਾ ਜੀ 500 ਰੁਪਿਆ। 500 ਰੁਪਈਏ ਦੇ ਵਿੱਚ Bhraava Di Hatti ਦੇ ਉੱਤੇ ਸੇਲ ਮੇਲੇ ਦੇ ਉੱਤੇ ਰੈਮੰਡ ਮਿੱਲ ਦੀ ਵਧੀਆ ਸਿਲਾਈ ਕਰਨ ਵਾਲੀ ਪੈਂਟ ਸ਼ਰਟ ਹੈ ਜੀ, ਜਿਹੜੀ ਆਮ ਮਾਰਕੀਟ ਦੇ ਵਿੱਚ 850 900 ਦੀ ਵਿਕਦੀ ਹੈਗੀ। ਸਾਡਾ ਰੇਟ ਹੈ ਇਹਦਾ 500 ਰੁਪਿਆ। 500 ਰੁਪਈਏ ਦੇ ਵਿੱਚ ਪੈਂਟਾਂ ਸ਼ਰਟਾਂ ਦੀ ਕੁਆਲਿਟੀ ਜੀ ਬਹੁਤ ਹੀ ਸਾਰੀ ਕੁਆਲਿਟੀ ਪਹੁੰਚ ਗਈ ਜੀ। 120 ਰੁਪਈਆ ਤੋਂ ਲੈ ਕੇ 500 ਰੁਪਈਏ ਤੱਕ ਦੀ ਬਹੁਤ ਵਧੀਆ ਕੁਆਲਿਟੀ ਪਹੁੰਚ ਗਈ ਪੈਂਟ ਸ਼ਰਟਾਂ ਦੀ। Bhraava Di Hatti ਦੇ ਉੱਤੇ ਜੀ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਰੈਮੰਡ ਮਿੱਲ ਦੀ ਪੈਂਟ ਸ਼ਰਟ ਹੈ ਜੀ ਇਹ, ਅਸਲੀ ਰੈਮੰਡ ਮਿੱਲ ਦੀ ਪੈਂਟ ਸ਼ਰਟ ਹੈ, ਸਿਰਫ 500 ਰੁਪਏ ਦੇ ਵਿੱਚ Bhraava Di Hatti ਦੇ ਉੱਤੇ ਜੀ ਭਾਰੀ ਸੇਲ ਮੇਲੇ ਦੇ ਉੱਤੇ। Bhraava Di Hatti ਨੇੜੇ ਦਰਸ਼ਨ ਡੇਅਰੀ ਮੌੜ ਮੰਡੀ।